ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਦੂਜੇ ਬਲੌਗ ਵਿੱਚ। ਦੇਖਦੇ ਹਾਂ ਸਭ ਤੋਂ ਪਹਿਲਾਂ ਕੌਣ ਆਉਂਦਾ ਬਾਹਰ ਭੱਜਿਆ। ਸਤਿ ਸ਼੍ਰੀ ਅਕਾਲ ਮਾਤਾ। ਹੋਰ ਉਹ ਕਿਵੇਂ ਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ ਦੇ ਵੱਜ ਚੁੱਕੇ ਨੇ 5 ਤੇ ਓ ਹੋ ਹੋ ਹੋ, ਆਪਣੇ ਭਰਾ ਜੀ ਆਪਾਂ ਨੂੰ ਮਿਲ ਗਏ। ਆ ਜਿਹੜੇ ਕਹਿੰਦੇ ਸੀ ਨਾ ਵੀ ਹਾਂਜੀ ਅਸੀਂ ਟੈਂਕੀਆਂ ਤੇ ਚੜ੍ਹੇ ਆ, ਅਸੀਂ ਟੈਂਕੀਆਂ ਤੇ ਬੈਠ ਕੇ ਸ਼ਰਾਬਾਂ ਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਦੂਜੇ ਬਲੌਗ ਵਿੱਚ। ਸੋ ਆਪਾਂ ਪਹੁੰਚੇ ਹਾਂ ਪਿੰਡ ਜੀ। ਸੋ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਮੋਟੀਵੇਸ਼ਨ ਵੀਡੀਓ ਹੋਊਗੀ ਇਹ ਜਿਹੜੀ ਬਣਾਵਾਂਗੇ ਆਪਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੋ ਦਿਨ ਦੇ ਵੱਜ ਚੁੱਕੇ ਨੇ ਜੀ 3:30 ਹੋ ਚੁੱਕੇ ਨੇ, ਦੁਪਹਿਰਾ ਹੋ ਚੁੱਕਿਆ ਪੂਰਾ ਸਿਖਰ ਦੁਪਹਿਰਾ, ਫੁੱਲ ਗਰਮੀ ਹੈਗੀ। ਸੋ ਆਪਾਂ ਹੁਣ ਜਾ ਰਹੇ ਹਾਂ ਘਰ। ਸੋ ਬਣੇ ਰਹੋ ਵੀਡੀਓ ਦੇ ਵਿੱਚ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਬਹੁਤ ਹੀ ਘੈਂਟ ਬਣੂਗੀ ਇਸ ਵਾਰ ਜਿਹੜੀ ਆਪਾਂ ਬਣਾਉਣੀ ਹੈ। ਉਹ ਜੀ ਆਪਾਂ ਪਹੁੰਚ ਗਏ ਹਾਂ ਪਿੰਡ, ਘਰ ਦਾ ਗੇਟ। ਉਹ ਵੀ ਜਮੀ ਸ਼ਾਂਤੀ ਆ ਘਰੇ, ਜਮਾ ਸ਼ਾਂਤ ਮਾਹੌਲ ਹੈ। ਦੇਖਦੇ ਹਾਂ ਸਭ ਤੋਂ ਪਹਿਲਾਂ ਕੌਣ ਆਉਂਦਾ ਬਾਹਰ ਭੱਜਿਆ। ਸਤਿ ਸ਼੍ਰੀ ਅਕਾਲ ਮਾਤਾ। ਹੋਰ ਉਹ ਕਿਵੇਂ ਆ? ਆ ਜਾ ਆ ਜਾ ਆ ਜਾ, ਭੱਜਿਆ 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 ਭੱਜਿਆ। ਹੋਰ ਫਿਰ ਕਿਵੇਂ? ਕਿੱਦਾਂ ਸੋਹਣਿਆ? ਤਾਂ ਚਾਹ ਕਰ ਬਈ। ਪਿੰਡ ਪਹੁੰਚ ਕੇ ਪਤਾ ਸਭ ਤੋਂ ਵੱਧ ਗਰਮੀ ਦੇ ਵਿੱਚ ਸਭ ਤੋਂ ਵੱਧ ਕਿਹੜੀ ਪ੍ਰੋਬਲਮ ਆਉਂਦੀ ਹੈ? ਲਾਈਟ ਨਹੀਂ ਹੁੰਦੀ। ਹੁਣ ਲਾਈਟ ਹੈ ਨਹੀਂ ਇੱਥੇ, ਪੂਰੀ ਅੱਗ ਵਰਸ ਰਹੀ ਹੈ, ਅੱਗ ਹੈ। ਕਿਵੇਂ ਡਿਮ ਲਾਈਟ ਆ ਰਹੀ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ ਦੇ ਵੱਜ ਚੁੱਕੇ ਨੇ 5 ਤੇ ਅੱਜ ਹੈਗੇ ਆ 4 ਜੂਨ, ਆਪਾਂ ਆਏ ਹੋਏ ਹਾਂ ਪਿੰਡ। ਸੋ ਅੱਜ ਬਣਾਵਾਂਗੇ ਆਪਾਂ ਫਿਰ ਵੀਡੀਓ। ਹੁਣ ਸਭ ਤੋਂ ਪਹਿਲਾਂ ਆਪਾਂ ਨਹਾ ਕੇ ਆਈਏ, ਫਿਰ ਆਪਾਂ ਕਰਾਂਗੇ ਪਾਠ। ਸੋ ਇਹ ਵੀਡੀਓ ਮੈਂ ਕੋਈ ਸ਼ੋਅ ਆਫ ਨਹੀਂ ਕਰ ਰਿਹਾ, ਮੈਂ ਬਸ ਉਹਨਾਂ ਆਪਣੀ ਜਨਰੇਸ਼ਨ ਨੂੰ ਮੋਟੀਵੇਟ ਕਰ ਰਿਹਾ ਕਿ ਦੇਖੋ ਤੁਸੀਂ ਵੀ ਇਹ ਚੀਜ਼ ਕਰ ਸਕਦੇ ਹੋ, ਜੇ ਮੈਂ ਕਰ ਸਕਦਾ ਤੁਸੀਂ ਵੀ ਕਰ ਸਕਦੇ ਹੋਗੇ। ਮੋਟੀਵੇਟ ਕਿਵੇਂ ਹੋਣਾ ਗਾ? ਆਪਦੀ ਸ਼ੁਰੂਆਤ ਦਿਨ ਦੀ ਚੰਗੇ ਕੰਮ ਤੋਂ ਕਰੋ, ਪਾਠ ਤੋਂ ਕਰੋ। ਮੈਂ ਡੇਲੀ ਕਰਦਾ, ਮੈਨੂੰ ਘੱਟੋ ਘੱਟ ਡੇਢ ਡੇਢ ਸਾਲ ਵਾਂਗੂ ਹੋ ਗਿਆ ਪਾਠ ਕਰਦੇ ਨੂੰ। ਅਤੇ ਹਾਂ, ਕਦੇ ਨਾ ਕਦੇ ਮਿਸ ਹੋ ਜਾਂਦਾ ਜਦੋਂ ਕਈ ਵਾਰ ਕੋਈ ਅਰਜੈਂਟ ਕੰਮ ਆ ਜਾਂਦਾ ਹੈਗਾ, ਠੀਕ ਹੈ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਅੱਜ ਜਿਹੜੀ ਵੀਡੀਓ ਬਣੂਗੀ ਬਹੁਤ ਜ਼ਿਆਦਾ ਮੋਟੀਵੇਟ ਵਾਲੀ ਵੀਡੀਓ ਬਣੂਗੀ। ਤੁਸੀਂ ਮੈਨੂੰ ਜਾਣਦੇ ਹੀ ਹੋ, Saggu Fitness ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ ਮੈਨੂੰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆ ਜਾਓ ਫਿਰ ਕੇਰਾਂ। ਸੋ ਹੁਣ ਆਪਾਂ ਲੱਗਿਆ ਤਿਆਰੀ ਕਰਨ ਆਪਣੀ ਵੀਡੀਓ ਦੀ। ਸੋ ਮਾਤਾ ਵੀ ਝਾੜੂ ਝੂੜੂ ਲਾ ਕੇ ਐਨ ਸਾਫ਼ ਕਰਤਾ ਆਪਣਾ ਵਿਹੜਾ।
ਸੋ ਅੱਜ ਦਿਨ ਬਹੁਤ ਘੈਂਟ ਚੜ੍ਹਿਆ ਹੈਗਾ। ਦੇਖੋ ਧਮਾਲਾਂ ਪੈਂਦੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਤੇ ਮੈਨੂੰ ਫੋਲੋ ਕਰ ਲਿਓ, ਠੀਕ ਹੈ। ਮਾੜੀਆਂ ਚੀਜ਼ਾਂ ਤਾਂ ਬਹੁਤ ਫੋਲੋ ਕਰ ਲਈਆਂ, ਹੁਣ ਚੰਗੀਆਂ ਚੀਜ਼ਾਂ ਨੂੰ ਫੋਲੋ ਕਰੋ ਤਾਂ ਜੋ ਤੁਹਾਡੇ ਜਵਾਕ, ਤੁਹਾਡੇ ਭੈਣ ਭਰਾ ਦੇਖ ਕੇ ਕੁਝ ਮੋਟੀਵੇਟ ਹੋ ਕੇ ਕੁਝ ਚੰਗਾ ਕਰ ਸਕਣ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਲਓ ਜੀ, ਆਪਣੀ ਸਾਰੀ ਤਿਆਰੀ ਹੋ ਚੁੱਕੀ ਆ ਵੀਡੀਓ ਦੀ। ਸੋ ਨਾਲ ਆਪਣੇ ਇਸ ਵਾਰ ਆਪਣੇ ਟੀਮ ਮੈਂਬਰ ਚੇਂਜ ਨੇ, ਨਾਲ ਆਪਣੇ ਤੇਜੀ ਧੀਮਾਨ, ਸੱਗੂਆਂ ਦਾ ਮੁੰਡਾ ਕਹਿੰਦੇ, ਸਪੈਸ਼ਲ ਬੁਲਾਇਆ ਮੁੰਡੇ ਨੂੰ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਮੌਸਮ ਅੱਜ ਘੈਂਟ ਹੈਗਾ, 6 ਵੱਜ ਚੁੱਕੇ ਨੇ। ਤੇ ਓ ਹੋ ਹੋ ਹੋ, ਆਪਣੇ ਭਰਾ ਜੀ ਆਪਾਂ ਨੂੰ ਮਿਲ ਗਏ। ਕੀ ਹਾਲ ਆ ਬਾਈ? ਪਹਿਲਾਂ ਨਾਲੋਂ ਯਾਰ ਚਿੱਟਾ ਜਿਹਾ ਨਹੀਂ ਹੋ ਗਿਆ ਤੂੰ? ਹੈਂ? ਲਓ ਜੀ, ਆਪਾਂ ਚੱਲੇ ਆਂ। ਪਹਿਲਾਂ ਉੱਪਰ ਜਾ ਕੇ ਥੋੜ੍ਹਾ ਜਿਹਾ ਸੈਟਿੰਗ ਕਰਨੀ ਹੈਗੀ, ਠੀਕ ਹੈ। ਆ ਜਿਹੜੇ ਕਹਿੰਦੇ ਸੀ ਨਾ ਵੀ ਹਾਂਜੀ ਅਸੀਂ ਟੈਂਕੀਆਂ ਤੇ ਚੜ੍ਹੇ ਆਂ, ਅਸੀਂ ਟੈਂਕੀਆਂ ਤੇ ਬੈਠ ਕੇ ਸ਼ਰਾਬਾਂ ਪੀਤੀਆਂ ਨੇ, ਸਿਗਰਟਾਂ ਪੀਤੀਆਂ ਨੇ, ਸਹੇਲੀਆਂ ਨਾਲ ਗੱਲਾਂ ਕੀਤੀਆਂ ਨੇ, ਬਾਬੇ ਤੁਹਾਡੀ ਜਿਹੜੀ ਸੋਚ ਆ ਨਾ, ਉਹ ਇੱਥੇ ਤੱਕ ਹੀ ਸੀਗੀ, ਠੀਕ ਹੈ। ਤੇ ਹੁਣ ਤੁਸੀਂ ਦੇਖਿਓ ਨਵੀਂ ਸੋਚ ਕੀ ਕਰਦੀ ਹੈ। ਆ ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਜੀ 10 ਵਾਰ ਟੈਂਕੀ ਤੇ ਚੜ੍ਹੇ ਆਂ, ਅਸੀਂ ਵੀ ਕਰ ਦਾਂਗੇ ਇਹ ਚੀਜ਼, ਕਰ ਦੋਗੇ ਭਰਾਵੋ, ਕੋਈ ਸ਼ੱਕ ਨਹੀਂ। ਪਰ ਜੋ ਮੇਰਾ ਪੁਆਇੰਟ ਆਫ ਵਿਊ ਹੈ, ਉਹ ਤੁਹਾਡੇ ਨਾਲੋਂ ਬਿਲਕੁਲ ਵੱਖਰਾ ਹੈਗਾ ਬਾਈ। ਅੱਜ ਦੇਖਿਓ ਫਿਰ, ਵੀਡੀਓ ਲਾਸਟ ਤੱਕ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਨਾਲੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ। ਲਓ ਜੀ, ਸਾਰੀ ਟੀਮ ਆਪਣੀ ਰੈਡੀ ਆ, ਆਪਣੇ ਭਰਾ ਉਹੀ ਸਾਰੇ ਪੁਰਾਣੇ, ਬਸ ਆਪਣੇ ਦੋ ਭਰਾ ਜਿਹੜੇ ਮੋਹਾਲੀ ਵਾਲੇ ਸੀ ਉਹ ਆਏ ਨਹੀਂ ਹੈਗੇ। ਸੋ ਲੱਗਿਆ ਫਿਰ ਸ਼ੂਟ ਕਰਨ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੀਆਂ ਨਵੀਆਂ ਵੀਡੀਓ, ਘੈਂਟ ਘੈਂਟ ਵੀਡੀਓ ਜਿਹੜੀਆਂ ਤੁਹਾਨੂੰ ਮੋਟੀਵੇਟ ਕਰਨਗੀਆਂ, ਔਨ the ਵੇ ਨੇ।
ਹਾਂਜੀ, ਆਪਣੀ ਵੀਡੀਓ ਜਿਹੜੀ ਅੱਜ ਦੀ ਕੰਪਲੀਟ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਜੋ ਆਪਾਂ ਕਰਨ ਆਏ ਸੀ। ਅੱਜ ਤੁਹਾਨੂੰ ਪਤਾ ਹੈਗਾ 4 ਜੂਨ ਹੈ, 1 ਜੂਨ ਤੋਂ ਲੈ ਕੇ 10 ਜੂਨ ਤੱਕ 1984 ਵੇਲੇ ਜੋ ਘੱਲੂਘਾਰਾ ਹੋਇਆ ਸੀ, ਆਪਾਂ ਉਸ ਦਿਨ ਨੂੰ ਯਾਦ ਕੀਤਾ ਤੇ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਪਤਾ ਲੱਗੇ। ਸੋ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੈਨੂੰ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰ ਲਿਓ। ਮੈਂ ਹਾਂ ਤੁਹਾਡਾ ਆਪਣਾ Saggu Fitness। ਅੱਗੇ ਹੋਰ ਵੀ ਬਹੁਤ ਮੋਟੀਵੇਸ਼ਨ ਵਾਲੀਆਂ ਵੀਡੀਓ ਆਉਣਗੀਆਂ। ਬਾਈ ਬਣ ਕੇ ਸਪੋਰਟ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ, ਕਿਉਂਕਿ ਆਲਰੇਡੀ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਬਹੁਤ ਜ਼ਿਆਦਾ ਗਲਤ ਕੰਮਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਸੋ ਆਪਾਂ ਚੰਗੀ ਸੋਚ ਨੂੰ ਅੱਗੇ ਲੈ ਕੇ ਆਈਏ, ਆਪਣੇ ਪੰਜਾਬ ਨੂੰ ਅੱਗੇ ਲੈ ਕੇ ਆਈਏ। ਸੋ ਉਹ ਰਹੀ ਆਪਣੀ ਫਲੈਕਸ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਹੋਰ ਵੀ ਅੱਗੇ ਐਵੇਂ ਦੀਆਂ ਹੀ ਵੀਡੀਓ ਆਉਣਗੀਆਂ ਇਸੇ ਹੀ ਥਾਂ ਤੇ, ਉਸੇ ਹੀ ਟੈਂਕੀ ਦੇ ਉੱਪਰ। ਪੂਰਾ ਫੇਮਸ ਕਰ ਦੇਣਾ, ਸੱਗੂ ਸੱਗੂ ਕਰਾ ਦੇਣੀ ਆ, ਚਾਰੇ ਪਾਸੇ ਪਤਾ ਲੱਗ ਜੂਗਾ ਵੀ ਹਾਂ ਵੀ ਇੱਕ ਮੁੰਡਾ ਸੱਗੂ ਨਾਮ ਦਾ ਵੀ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।